ਆਹ ਦੇਖੋ ਬਈ, ਕੈਪਟਨ ਦੀ rally 'ਚ ਕੀ ਹੋ ਰਿਹਾ। ਸ਼ਰੇਆਮ ਭੁੱਕੀ ਖਾਧੀ ਜਾ ਰਹੀ ਹੈ ਬੰਦਿਆਂ ਨੂੰ। ਇਹ ਹੈ ਕਾਂਗਰਸ ਪਾਰਟੀ।
ਬਿਲਕੁਲ ਬਿਲਕੁਲ ਸੱਚੀ ਗੱਲ ਹੈ ਯਾਰ, ਉਹ ਤਾਂ ਭੁੱਕੀ ਖਾਈ ਜਾਂਦੇ ਆ।
ਹੂੰ।
ਬਿਲਕੁਲ ਸਾਹਮਣੇ ਸਾਹਮਣੇ ਸਾਰਿਆਂ ਦੇ ਸਾਹਮਣੇ ਦੇਖ ਲਓ। ਉਹਨੂੰ ਵਿੱਚ ਲਈ ਆ ਸਪੀਚ ਨੂੰ ਬੋਲੀ ਨੂੰ, ਸਪੀਚ ਨੂੰ ਵਿੱਚ ਲਈ ਪਤਾ ਉਹ ਵੀ ਸਪੀਚ ਕਰ ਰਿਹਾ ਨਾ ਇੱਧਰ।
ਬਹੁਤ ਬਹੁਤ ਮਿਹਰਬਾਨੀ। ਔਰ ਸਾਰੇ ਭਰਾ ਜਿਹੜੇ ਬਾਹਰ ਵੀ ਖੜੇ ਆ, ਪੰਜਾਬ ਤੋਂ ਬਾਹਰ ਬੈਠੇ ਆ, ਦੋ ਚਾਰ ਮਿੰਟਾਂ ਵਿੱਚ ਆ ਕੇ ਤੁਸੀਂ ਸਾਰੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਕੈਪਟਨ ਸਾਹਿਬ ਆ ਚੁੱਕੇ ਆ ਔਰ ਸਾਡੀ ਭਾਰੀ ਹਾਜ਼ਰੀ ਜਿਹੜੀ ਲੱਗ ਚੁੱਕੀ ਸਾਰੀ, ਉਹ ਲੱਗ ਸਕੇ ਸਾਰੇ ਜਿਹੜੇ ਆਪਾਂ ਇੰਨੇ ਵੱਡੇ ਪੱਧਰ ਦੇ ਉੱਤੇ ਇਕੱਠੇ ਹੋਏ ਆ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਮਾਲਵੇ ਦੇ ਪ੍ਰਸਿੱਧ ਗਾਇਕ ਔਰ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਬਲਕਾਰ ਸਿੱਧੂ ਜੀ ਨੂੰ ਕਿ ਇੱਕ ਮਿੰਟ ਵਾਸਤੇ ਹਾਜ਼ਰੀ ਲਵਾਉਣਗੇ ਸ੍ਰੀ ਬਲਕਾਰ ਸਿੰਘ ਸਿੱਧੂ ਜੀ।